ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ ਰੁਦਰਾਕਸ਼ ਗਰੁੱਪ। ਰੁਦਰਾਕਸ਼ ਗਰੁੱਪ ਹੈ, ਜ਼ਿਆਦਾਤਰ ਸਾਰੇ ਲੋਕ ਉਸ ਰੁਦਰਾਕਸ਼ ਗਰੁੱਪ ਦੇ ਸਤਾਏ ਹੋਏ ਖੜੇ ਨੇ। ਉਹ ਮੋਹਾਲੀ ਦੇ ਵਿੱਚ ਹੈ ਜੀ। ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ, ਪੰਜਾਬ, ਹਰਿਆਣਾ, ਹਿਮਾਚਲ, ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨਾਂ ਨੇ ਠੱਗੀ ਮਾਰੀ ਹੋਈ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੂੰ, ਰੁਜ਼ਗਾਰ ਛੱਡ, ਤੂੰ ਏਜੰਟਾਂ ਤੋਂ ਪੈਸੇ ਹੀ ਵਾਪਸ ਕਰਵਾ ਦੇ। ਜਿਹੜੇ, ਹਾਂ, ਆਪ ਹੀ ਕੰਮ ਖੋਲ੍ਹ ਲੈਣਗੇ।
ਵਾਪਸ ਹੋ ਜਾਣ।
ਕਿਉਂ ਬਾਈ? ਮੈਂ ਕਿਸੇ ਚੀਜ਼ ਨਾਲ ਇਹਨਾਂ ਕੰਪਰੋਮਾਈਜ਼ ਨਹੀਂ ਕੀਤਾ। ਮੈਨੂੰ ਇਹ ਸੀਗਾ ਵੀ ਇਹ ਲੜਾਈ ਆ, ਲਕੀਰ ਖਿੱਚ ਕੇ ਲੜਾਈ ਲੜੀ ਆ। ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹਾਉਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ, ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ, ਕਿਉਂਕਿ ਮੈਨੂੰ ਇਹ ਟੁੱਟਦਾ ਟੁੱਟ ਜਾਣ ਦੇ। ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ, ਇਹਦਾ ਕੀ ਕਸੂਰ ਆ, ਇਹ ਤਾਂ ਦੇਖੋ ਜੀ ਇੰਨੇ ਪੈਸੇ ਲਾ ਕੇ ਹੁਣ ਮੋੜ ਦੂਗਾ, ਹੁਣ ਮੋੜ ਦੂਗਾ। ਮੈਂ ਸਾਰੀ ਵੈਰੀਫਿਕੇਸ਼ਨ ਕਰਦੇ ਨੇ। ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਯੂਪੀ 'ਚ ਭੱਜ ਗਿਆ, ਕੋਈ ਬਿਹਾਰ 'ਚ ਭੱਜ ਗਿਆ, ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ। ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ।
ਕਾਲਜ, ਯੂਨੀਵਰਸਿਟੀ, ਕੈਨੇਡਾ ਦੀ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਹੈ ਕਿੱਥੇ ਨੇ। ਕੈਨੇਡਾ ਚ ਜਿਹੜਾ ਧਰਨਾ ਕੀ ਲੱਗਿਆ ਨਾ, ਆਪਣੇ ਵੀਰ ਜੀ ਨੇ ਤਾਂ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉੱਥੇ ਧਰਨਾ ਕਿੱਦਾਂ ਲੱਗਿਆ। ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ, ਉਹ ਜਾ ਕੇ
ਸਭ ਤੋਂ ਪਹਿਲਾਂ ਤਾਂ ਸਾਡੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਆਏ ਨੇਗੇ। ਸਾਡਾ ਮਕਸਦ ਅੱਜ ਦਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਕਰੇ ਨੇਗੇ, ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਹੈ, ਜਿਹੜਾ ਕਿ ਉਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ, ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਧਾਲੀਵਾਲ ਵੀ ਗਏ, ਜਾਂ ਆਪਣਾ ਰਵਨੀਤ ਬਿੱਟੂ ਕੇਂਦਰੀ ਮੰਤਰੀ ਵੀ, ਸਾਰੇ ਇਹ ਉੱਥੇ ਗਏ। ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ ਹੈ, ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ। ਪੱਤਰਕਾਰ ਸਾਥੀਓ, ਤੁਸੀਂ ਬਹੁਤ, ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਬਹੁਤ ਸਹਿਯੋਗ ਦਿੱਤਾ। ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ, ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ? ਪੈਦਾ ਤੁਹਾਡੀ ਸ਼ਹਿ ਤੇ ਹੋਇਆ। ਮੈਂ ਰੌਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਦਾ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ। ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ, ਸਾਰੇ ਏਜੰਟਾਂ ਤੋਂ ਸਤਾਏ ਹੋਏ ਲੋਕ ਖੜੇ ਨੇਗੇ, ਇਹਨਾਂ ਦੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ? ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ? ਜਿਹੜਾ 3 ਸਾਲ, 4 ਸਾਲ ਪਹਿਲਾਂ ਕੰਮ ਕਰਨ ਵਾਲਾ ਸੀ, ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੈੱਟਾਂ ਤਿਆਰ ਕਰੀਆਂ ਨੇ, ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਏ ਹੋ। ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ, ਇਹ ਐਡਾ ਵੱਡਾ ਮਾਫੀਆ ਤਿਆਰ ਹੋਇਆ, ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਿਵਾਓ, ਇਹਨਾਂ ਦਾ ਪ੍ਰਾਪਰਟੀਆਂ ਅਟੈਚ ਕਰਕੇ। ਇੱਕ ਮੈਂ ਖਾਸ ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ ਰੁਦਰਾਕਸ਼ ਗਰੁੱਪ। ਰੁਦਰਾਕਸ਼ ਗਰੁੱਪ ਹੈ, ਜ਼ਿਆਦਾਤਰ ਸਾਰੇ ਲੋਕ ਉਸ ਰੁਦਰਾਕਸ਼ ਗਰੁੱਪ ਦੇ ਸਤਾਏ ਹੋਏ ਖੜੇ ਨੇ। ਉਹ ਮੋਹਾਲੀ ਦੇ ਵਿੱਚ ਹੈ ਜੀ। ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ, ਪੰਜਾਬ, ਹਰਿਆਣਾ, ਹਿਮਾਚਲ, ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨਾਂ ਨੇ ਠੱਗੀ ਮਾਰੀ ਹੋਈ ਹੈ। ਮੋਹਾਲੀ ਦੇ ਵਿੱਚ ਬੈਠ ਕੇ ਠੱਗੀ ਮਾਰੀ ਹੈ। ਜਦੋਂ ਅਸੀਂ ਪਹਿਲਾਂ ਉਦੋਂ ਬਹੁਤ ਸਾਰੇ ਪੈਸੇ ਵਾਪਸ ਕਰਵਾਏ ਵੀ ਸਾਡੇ ਕੋਲੇ ਸਬੂਤ ਨੇਗੇ। ਜਦੋਂ ਹਾਨੀ ਸਰ ਨੂੰ ਠੱਗੀਆਂ ਨਾ ਮਾਰਨੋਂ ਹਟਿਆ, ਪਿਛਲੇ 4-5 ਸਾਲਾਂ ਤੋਂ ਠੱਗੀਆਂ ਮਾਰ ਰਿਹਾ ਸੀਗਾ। ਅਸੀਂ ਕਿਹਾ ਵੀ ਅਸੀਂ ਧਰਨਾ ਲਾਵਾਂਗੇ। ਅਸੀਂ ਮੋਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤ ਸਾਹਿਬ ਦੇ ਵਿੱਚ ਵੱਡਾ ਇਕੱਠ ਕੀਤਾ ਵੀ। ਇਦੋਂ ਪਹਿਲਾਂ ਸਰਕਾਰ ਨੇ ਫੜ ਕੇ ਅੰਦਰ ਉਹਨੂੰ ਤਾਂ ਕੀਤਾ, ਨਹੀਂ ਉਹਦੇ ਉੱਪਰ ਘੱਟੋ ਘੱਟ ਪਹਿਲਾਂ 50 ਪਰਚੇ ਨੇ ਜੀ, ਤਿੰਨ ਚਾਰ ਉਹਦੇ ਕਰਕੇ ਕਤਲ ਹੋ ਚੁੱਕੇ ਨੇਗੇ। ਇੱਕ ਨਹੀਂ ਹੈਗਾ, ਅਜਿਹੇ ਜਿਹੇ ਅਨੇਕਾਂ ਹੀ ਮੋਹਾਲੀ ਦੇ ਵਿੱਚ ਏਜੰਟ ਬੈਠੇ ਨੇ, ਇਕੱਲੇ ਮੋਹਾਲੀ 'ਚ ਨਹੀਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ। ਹੁਣ ਜਿਹੜੇ ਆ ਸਾਰੇ ਲੋਕ ਉਹਦੇ ਸਤਾਏ ਹੋਏ ਬੈਠੇ ਨੇਗੇ। ਸਾਡੀ ਬੇਨਤੀ ਹੈ ਵੀ ਘੱਟੋ ਘੱਟ ਉਹਦੇ ਥੱਲੇ ਰੁਦਰਾਕਸ਼ ਗਰੁੱਪ ਆ ਜਿਹੜਾ, ਉਹਦੇ ਥੱਲੇ 200-300 ਵਰਕਰ ਕੰਮ ਕਰਦਾ ਸੀਗਾ। ਸਾਡੀ ਮੰਗ ਇਹ ਹੈ ਕਿ ਤੁਸੀਂ ਉਹ ਚਾਰ ਪੰਜ ਫੜ ਕੇ ਬੰਦੇ ਅੰਦਰ ਕਰਤੇ, ਉਹ ਰੁਦਰਾਕਸ਼ ਗਰੁੱਪ ਵਾਲੇ ਜਿਹੜੇ ਮੇਨ ਸੀਗੇ। ਜਿਹੜੇ ਥੱਲੇ ਬੰਦੇ ਕੰਮ ਕਰਦੇ ਸੀਗੇ, ਉਹਨਾਂ ਦਾ ਕੰਮ ਕੀ ਸੀਗਾ ਜੀ ਉਸ ਗਰੁੱਪ ਦਾ? ਥੱਲੇ ਇੱਕ ਬੰਦਾ, ਇੱਕ ਜਿਹੜਾ ਆਪਾਂ ਕਹਿ ਦਈਏ ਕਲਾਇੰਟ ਨੂੰ ਇੱਕ ਬੰਦਾ ਡੀਲ ਕਰਦਾ ਸੀਗਾ ਮੂਹਰੋਂ, ਜਿਹੜਾ ਉਹ ਡੀਲ ਕਰਦਾ ਸੀ। ਹੁਣ ਜਿਹੜਾ ਕੋਈ ਰੋੜਾ, ਕੋਈ ਸਰੂਤੀ ਆ, ਕੋਈ ਕੋਈ ਆ, ਕੋਈ ਕੋਈ ਆ, ਇਹ ਸਾਰੇ ਨਾਮ ਨੇ, ਇਹਨਾਂ ਨੇ ਬਾਏ ਨਾਮ ਸਰਕਾਰ ਨੂੰ ਲਿਖ ਕੇ ਦਿੱਤੇ ਨੇ ਵੀ ਆਹ ਥੱਲੋਂ ਡੀਲ ਕਰਦਾ ਸੀ, ਇਹਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ। ਉਹਦੇ ਖਿਲਾਫ ਕੋਈ ਪਰਚੇ ਨਹੀਂ ਕੀਤੇ ਜੀ। ਅਸੀਂ ਚਾਹੁੰਦੇ ਆ, ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਅਸੀਂ ਜਿਹੜਾ ਉਹ ਏਜੰਟ ਆ, ਉਹਦੇ ਥੱਲੇ ਜਿਹੜਾ 200-250 ਬੰਦਾ ਕੰਮ ਕਰਦਾ, ਸਾਡੇ ਬੰਦਿਆਂ ਨੇ ਜਿਹੜੇ ਨਾਮ ਲਿਖ ਕੇ ਉਹਨਾਂ ਨੂੰ ਦਿੱਤੇ ਨੇਗੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚੇ ਕਰੇ? ਉਹਦਾ ਜਿਹੜਾ ਜਿੰਨੀ ਪ੍ਰਾਪਰਟੀ ਆ ਉਹਨੂੰ ਅਟੈਚ ਕਰੋ ਤੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਪ੍ਰਾਪਰਟੀ ਸਾਰੀ ਅਟੈਚ ਕਰਕੇ ਸਾਡੇ ਪੈਸੇ ਵਾਪਸ ਕਰਵਾਏ ਜਾਣ। ਸਾਡੀ ਅੱਜ ਦਾ ਜਿਹੜਾ ਮੇਨ ਮੁੱਖ ਏਜੰਡਾ ਇਹ ਆ। ਸਭ ਤੋਂ ਵੱਡਾ ਮੁੱਖ ਏਜੰਡਾ ਰੁਦਰਾਕਸ਼ ਗਰੁੱਪ ਦੇ ਆ। ਚੱਲ ਸਾਡੀ ਪਟਿਆਲੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਇੱਕ ਉੱਥੇ ਰਣਜੀਤ ਹੈ, ਰਣਜੀਤ ਨਾਮ ਦਾ ਬੰਦਾ ਹੈ ਉੱਥੇ, ਜਿਹੜਾ ਕਿ ਆਪਣਾ ਮੇਰੀ ਪਟਿਆਲੇ ਦੇ ਐਸਐਸਪੀ ਐਸਪੀ ਸੱਬਰ ਸਾਹਿਬ ਨਾਲ ਗੱਲ ਹੋਈ ਹੈ। ਉਹ ਕਹਿੰਦਾ ਅਸੀਂ ਕੱਲ ਨੂੰ ਉਹ ਤੇ ਕਾਰਵਾਈ ਫੜ ਕੇ ਕਰਦੇ ਆ। ਉਹਨੇ ਬਹੁਤ ਲੋਕਾਂ ਨਾਲ ਠੱਗੀ ਮਾਰੀ ਹੋਈ ਹੈ। ਅਸੀਂ ਪਹਿਲਾਂ ਜਦੋਂ ਪਹਿਲਾਂ ਇਹ ਜਿਹੜੀਆਂ ਕਾਰਵਾਈਆਂ ਕਰਾਈਆਂ, ਬਹੁਤ ਸਾਰਿਆਂ ਦੇ ਖਿਲਾਫ ਕੀਤੀਆਂ ਵੀ, ਤੇ ਬਹੁਤ ਸਾਰੇ ਜਿਹੜੇ ਏਜੰਟ ਮਾਫੀਆ, ਵੱਡਾ ਮਾਫੀਆ ਇਹਨਾਂ ਨੇ ਸਰਕਾਰ ਨੇ ਆਪ ਪੈਦਾ ਕੀਤਾ।
ਇਹ ਤਾਂ ਵੱਡੀ ਗੱਲ ਆ।
ਡਿਪੋਰਟੇਸ਼ਨ ਹੋ ਰਹੀ ਆ, ਦੋ ਅੰਤਰਰਾਸ਼ਟਰੀ ਮੁਲਕਾਂ ਦੇ ਸੰਧੀ ਹੁੰਦੀ ਆ, ਨਿਯਮ ਹੁੰਦੀ ਆ। ਡਿਪੋਰਟੇਸ਼ਨ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਯਮਾਂ ਮੁਤਾਬਕ ਕਰ ਰਹੇ ਹਾਂ, ਸਾਡਾ ਹੱਕ ਆ।
ਹਾਂਜੀ।
ਇਲੀਗਲ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ, ਕਿਰਾਏਦਾਰ ਰੱਖਦੇ ਆ, ਪੰਜਾਬ ਪੁਲਿਸ ਵੀ ਕਹਿੰਦੀ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਜੇ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ। ਡਿਪੋਰਟੇਸ਼ਨ ਦੇ ਮਾਮਲੇ 'ਚ ਜਿਹੜਾ ਸਰਕਾਰ ਦਾ ਰੁਖ ਆ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ, ਠੱਗੀਆਂ ਠੋਰੀਆਂ ਦੇ ਨਾਲ, ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤੇ ਨਾ ਕਿਤੇ ਪੋਲਿਟਿਕਸ ਖੇਡੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਭਟਕਾਇਆ ਜਾ ਰਿਹਾ?
ਨਹੀਂ, ਦੇਖੋ ਤੁਸੀਂ ਜਿਹੜੀ ਹੁਣ ਉਹਨਾਂ ਦਾ ਦੇਸ਼ ਹੈ, ਦੇਖੋ ਆਪਾਂ ਇੱਥੇ ਆਪਾਂ ਕਹਿੰਦੇ ਆ, ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਹੈ ਨਾ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ, ਸਾਡਾ ਰੁਜ਼ਗਾਰ ਤੇ ਡਾਕਾ ਹੈ। ਉਹ ਵੀ ਕਹਿੰਦੇ ਸਾਡੇ ਰੁਜ਼ਗਾਰ ਤੇ ਸਾਡੇ ਕੰਮ ਤੇ ਡਾਕਾ ਹੈ, ਅਨਲੀਗਲੀ ਤੌਰ ਤੇ ਲੋਕ ਆ ਰਹੇ ਨੇਗੇ, ਉਹ ਭੇਜ ਰਹੇ ਨੇਗੇ। ਪਰ ਹੁਣ ਗੱਲ ਇਹ ਆ ਵੀ ਤੁਸੀਂ ਜਿਹੜੀ ਇਹ ਕਹਿਣੋਗੇ ਜਿਹੜਾ ਇਹ ਮੁੱਦਾ ਹੈ, ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ, ਕਿੱਡਾ ਮੁੱਦਾ ਪੈਦਾ ਹੋਇਆ। ਅੱਜ ਸਕੂਲ, ਯੂਨੀਵਰਸਿਟੀਆਂ, ਸਾਰੇ ਕਾਲਜ ਬੰਦ ਹੋ ਗਏ। ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ, ਮੈਂ ਕਈਆਂ ਦੇ ਨਾਮ ਲੈ ਦਿੰਦਾ, ਮੀਤ ਹੇਅਰ ਵਰਗੇ ਨੇ, ਕਈਆਂ ਨੇ ਆਪ ਜਾ ਕੇ ਸਨਮਾਨਿਤ ਕਰਿਆ ਇਹਨਾਂ ਨੂੰ, ਏਜੰਟਾਂ ਨੂੰ, ਜਿਹੜਾ ਕਿ 250-250, 300-300 ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇਗੇ, ਭੱਜੇ ਹੋਏ ਨੇਗੇ। ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ। ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਇਹ ਬਹੁਤ ਵੱਡਾ ਪੰਜਾਬ ਦਾ ਮੁੱਦਾ, ਪੰਜਾਬ ਬਰਬਾਦੀ ਵੱਲ ਵਧ ਰਿਹਾ। ਅਸੀਂ ਚਾਹੁੰਦੇ ਹਾਂ, ਹਾਂ ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ, ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਯੂਪੀ 'ਚ ਭੱਜ ਗਿਆ, ਕੋਈ ਬਿਹਾਰ 'ਚ ਭੱਜ ਗਿਆ, ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ। ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਅਸੀਂ ਇੱਥੇ।
ਅਸਲ ਦੇ ਵਿੱਚ ਹੁਣ ਜਿਹੜਾ ਡਿਪੋਰਟ ਵਾਲੀ ਗੱਲ ਆ, ਉਸ ਤੋਂ ਬਾਅਦ ਇਹ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ।
ਹਾਂਜੀ।
ਹੁਣ ਉਹਨਾਂ ਨੇ ਡਿਪੋਰਟ ਕਿਹੜੇ ਕੀਤੇ ਆ? ਜਿਹੜੇ ਅਨਲੀਗਲ ਤੌਰ ਤੇ ਗਏ ਆ ਉੱਥੇ।
ਹਾਂਜੀ
ਜਿਹੜੇ ਲੀਗਲ ਤੌਰ ਤੇ ਗਏ ਆ, ਉਹ ਤਾਂ ਨਹੀਂ ਮੁੜਿਆ ਹੈ। ਪ੍ਰਵਾਸ ਪਹਿਲਾਂ ਤੋਂ ਚੱਲਦਾ ਆ। ਪ੍ਰਵਾਸ ਮਨੁੱਖ ਜਦੋਂ ਦਾ ਸ਼ਾਇਦ ਜਨਮ ਆ, ਜਦੋਂ ਦਾ ਉਹ ਰਹਿਣ ਲੱਗਾ, ਉਦੋਂ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ। ਰੁਜ਼ਗਾਰ ਦੀ ਭਾਲ 'ਚ ਲੋਕ ਇੱਧਰ ਉੱਧਰ ਆਉਂਦੇ ਜਾਂਦੇ, ਵੱਸਦੇ ਵੀ ਨਹੀਂਗੇ।
ਹਾਂਜੀ।
ਪਰ ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ, ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ, ਪਹਿਲਾਂ ਕਦੇ ਕੋਈ ਆਇਆ ਤੁਹਾਨੂੰ ਕਦੇ ਕਿਸੇ ਨੇ ਪੁੱਛਿਆ ਵੀ ਮੈਂ ਭਾਈ ਜਿਹੜਾ, ਕਿਉਂਕਿ ਜੇ ਅਸੀਂ ਇਕੱਲੇ ਏਜੰਟਾਂ ਨੂੰ ਦੋਸ਼ ਨਹੀਂ ਦੇ ਸਕਦੇ, ਜਿਹੜੇ ਲੋਕ ਅਨਲੀਗਲ ਤੌਰ ਤੇ ਉਹ ਕਹਿੰਦੇ ਨੇ ਵੀ ਤੈਨੂੰ ਕੇਰਾਂ ਮੈਂ ਤੈਨੂੰ ਵਾੜ ਦੂੰ ਜੀ, ਡੌਂਕੀ ਲਾਇਆ, ਕਹਿੰਦੇ ਵੀ ਸਾਨੂੰ ਜਿਵੇਂ ਮਰਜ਼ੀ ਛੱਡ ਦੇ, ਕੇਰਾਂ ਅਮਰੀਕਾ ਛੱਡ ਦੇ, ਕੇਰਾਂ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ।
ਹਾਂਜੀ, ਹਾਂ ਬਿਲਕੁਲ ਸਹੀ ਸਹੀ
ਉਹ ਇਹ ਗੱਲਾਂ ਅਸੀਂ ਏਜੰਟਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੋਲੇ ਵੀ ਆਉਂਦੀਆਂ ਨੇਗੀਆਂ। ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ, ਉਦੋਂ ਤੱਕ ਵੀ ਨਹੀਂ ਦੱਸਦਾ ਜਿੰਨਾ ਚਿਰ ਉਹ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਆਂਢੀ ਗੁਆਂਢੀ ਨੂੰ ਨਹੀਂ ਭਿਣਕ ਲੱਗਣ ਦਿੰਦਾ।
ਸਹੀ ਸਵਾਲ ਹੈ ਜੀ। ਮੈਂ ਦਿੰਦਾ ਜਵਾਬ ਜੀ।
ਜਦੋਂ ਠੱਗਿਆ ਜਾਂਦਾ ਫਿਰ ਮਤਲਬ ਰੌਲਾ ਪੈਂਦਾ ਗਾ। ਇਹਦੇ ਚ ਉਹ ਲੋਕ ਵੀ ਤੇ ਹੈ ਨਾ ਜਿਹੜੇ ਅਨਲੀਗਲ ਤੌਰ ਤੇ ਕੰਮ ਕਰਵਾਉਂਦੇ।
ਬਿਲਕੁਲ ਜੀ। ਤੁਸੀਂ ਇੱਕ ਦੇਖੋ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਭੇਜਤੇ ਉਹ ਏਜੰਟਾਂ ਨੇ ਸਹੀ ਭੇਜੇ ਨੇ। ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ, ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ, ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਬੇਸ ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ। ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਇਹਨਾਂ ਨੇ ਠੱਗੀ ਇਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀ ਆ ਨੌਜਵਾਨਾਂ ਨੇ, ਸਭ ਤੋਂ ਵੱਡੀ ਠੱਗੀ, ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨੇ ਫੀਸ ਦੇ ਵਿੱਚ ਕਮਾਇਆ। 20-20 30-30 ਲੱਖ ਰੁਪਏ ਲੈ ਕੇ ਕਹਿੰਦੇ ਫੀਸ ਭਰਦੇ ਆ, ਕਿਸੇ ਨੌਜਵਾਨਾਂ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ, ਉੱਥੇ ਪ੍ਰਾਈਵੇਟ ਕਾਲਜ ਨੇਗੇ। ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ ਤੇ ਠੱਗੀ ਵੱਜੀ ਆ। ਤੇ ਜਿਹੜਾ ਕੰਮ ਲੱਖ 2 ਲੱਖ ਦੇ ਵਿੱਚ ਕਰਨ ਵਾਲਾ 20-20 ਲੱਖ ਦੇ ਵਿੱਚ ਕੰਮ ਹੋਇਆ। ਇਹ ਪੰਜਾਬ ਦਾ ਸਭ ਤੋਂ ਵੱਡਾ ਉਜਾੜੇ ਦਾ ਕੰਮ ਹੋਇਆ। ਹੁਣ ਜਿਹੜੀ ਤੁਸੀਂ ਗੱਲ ਕਹਿਣੇ ਹੋ ਵੀ ਏਜੰਟਾਂ ਕੋਲੇ ਜਿਹੜੇ ਲੋਕ ਜਾਂਦੇ ਨੇਗੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ, ਜਾਂ ਜਿਹੜੇ ਕਿ ਅਸੀਂ ਏਜੰਟ ਕਿਹੜਾ ਬੁਲਾਉਂਦੇ ਨੇਗੇ, ਆਪ ਹੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ। ਦੇਖੋ ਸਭ ਤੋਂ ਵੱਡੀ ਗੱਲ ਇਹ ਆ, ਮੇਰੇ ਕੋਲੇ ਲੋਕ ਆਏ ਨੇਗੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪੱਤਰਕਾਰ ਸਾਥੀਆਂ ਨੂੰ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮੇਰਾ ਕੋਈ 5 ਰੁਪਏ ਦਾ ਬੰਦਾ ਸਾਬਤ ਕਰਦੇ ਵੀ ਆਹ ਬੰਦੇ ਨੇ ਮੈਂ ਪੈਸੇ ਦਵਾਏ ਨੇ, ਇਹ ਤੋਂ ਲੈਤੇ ਨੇ ਜਾਂ ਏਜੰਟ ਤੋਂ ਲੈਤੇ ਨੇ। ਅਗਲੀ ਗੱਲ ਇਹ ਹੈ, ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ, ਮੈਂ ਉਹਨਾਂ ਠੱਗੀਆਂ ਮਾਰਾਂ, ਤਾਂ ਮੇਰੀ ਕਿੱਡੀ ਕੁ ਸਿਆਣਪ ਵਾਲੀ ਗੱਲ ਆ ਜਾਂ ਮੇਰੇ ਲਈ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਿਹਾ ਨਾ, ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ। ਬੁਲਾਉਣ ਤੋਂ ਪਹਿਲਾਂ ਜਦੋਂ ਦਫ਼ਤਰ ਦੇ ਵਿੱਚ ਗਿਆ, ਉਹਦਾ ਚਾਹ ਬਰਫੀ ਇਹਨਾਂ ਨੇ ਪਿਆਈਆਂ, ਬਾਅਦ ਜਦੋਂ ਠੱਗ ਲਿਆ, ਠੱਗਣ ਤੋਂ ਬਾਅਦ ਫਿਰ ਉਹਨਾਂ ਨੂੰ ਬਾਉਂਸਰਾਂ ਨਾਲ ਕੁੱਟ ਕੇ ਪੱਗਾਂ ਲਾਹ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ। ਇਹ ਕੰਮ ਜਿਹੜਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ। ਹੁਣ ਦੇਖੋ ਤੁਸੀਂ, ਤੁਹਾਡੇ ਤੇ ਕੋਈ ਬੰਦਾ ਇਤਬਾਰ ਕਰਦਾ, ਹੁਣ ਪੱਤਰਕਾਰ ਸਾਥੀ ਤੁਹਾਡੇ ਤੇ ਸਾਰੇ ਇਤਬਾਰ ਕਰਦੇ ਨੇ, ਜੇ ਆਪਾਂ ਸ਼ੋਸ਼ਣ ਕਰਾਂਗੇ ਇਹਦਾ ਸ਼ੋਸ਼ਣ ਦੀ ਕਿਹੜੀ ਧਾਰਾ ਲਾ ਕੇ ਅੰਦਰ ਹੋਣੇ ਚਾਹੀਦੇ ਨੇ, ਮੈਨੂੰ ਦੱਸੋ।
ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ, ਲੋਕਾਂ ਨੂੰ ਬੁਲਾ ਕੇ। ਚਲੋ ਮੈਂ ਕਹਿਣਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ, ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ। ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਹੀ ਹੈ, ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਏਜੰਟ ਤੋਂ ਵੀਜ਼ਾ ਲਵਾਈਏ, ਜਿਹੜਾ ਤੁਹਾਡੇ ਵਾਲਾ ਸਵਾਲ ਹੈ। ਮੈਂ ਇੱਕ ਵੀ ਕਿਸੇ ਏਜੰਟ ਦਾ ਅੱਜ ਤੱਕ ਕਿਸੇ ਨੂੰ ਨਾਂ ਰਿਕਮੈਂਡ ਨਹੀਂ ਕੀਤਾ ਵੀ ਆਹ ਏਜੰਟ ਤੋਂ ਪੈਸਾ ਵੀਜ਼ਾ ਲਵਾ ਲਓ, ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹਿ ਦੂੰ, ਲੋਕ ਕਹਿਣਗੇ ਭਾਨੇ ਨੇ ਕੰਮ ਖੋਲ੍ਹ ਲਿਆ ਹੈ। ਮੈਂ 3 ਸਾਲ ਤੋਂ ਲਗਾਤਾਰ, ਬਹੁਤ ਸਾਰੇ ਲੋਕਾਂ ਨੇ ਮੁੱਦਾ ਚੱਕਿਆ ਪਰ ਉੱਥੇ ਹੀ ਮੁੱਦਾ ਰੁਕ ਗਿਆ। ਮੈਂ 3 ਸਾਲ ਤੋਂ ਇਹ ਮੁੱਦਾ ਰੋਕਿਆ ਨਹੀਂ, ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕ ਕੇ ਬੋਲਦਾ ਆ ਰਿਹਾ, ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਮੈਂ ਕਿਸੇ ਚੀਜ਼ ਨਾਲ ਇਹਨਾਂ ਕੰਪਰੋਮਾਈਜ਼ ਨਹੀਂ ਕੀਤਾ। ਮੈਨੂੰ ਇਹ ਸੀਗਾ ਵੀ ਇਹ ਲੜਾਈ ਆ, ਲਕੀਰ ਖਿੱਚ ਕੇ ਲੜਾਈ ਲੜੀ ਆ। ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹਾਉਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ, ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ, ਕਿਉਂਕਿ ਮੈਨੂੰ ਇਹ ਟੁੱਟਦਾ ਟੁੱਟ ਜਾਣ ਦਿਓ। ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ, ਇਹਦਾ ਕੀ ਕਸੂਰ ਆ, ਇਹ ਤਾਂ ਦੇਖੋ ਜੀ ਇੰਨੇ ਪੈਸੇ ਲੱਗ ਗਏ, ਹੁਣ ਮੋੜ ਦੂਗਾ, ਹੁਣ ਮੋੜ ਦੂਗਾ। ਮੈਂ ਕਹਿਣਾ ਯਾਰ ਤੁਸੀਂ ਗਲਤ ਕੀਤਾ, ਮੋੜੋ। ਪਰ ਇਸ ਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ, ਨੌਜਵਾਨਾਂ ਨੂੰ ਭੇਜਿਆ ਹੁੰਦਾ ਤਾਂ ਨੌਜਵਾਨ ਪੈਸੇ ਕਮਾ ਕੇ ਪਹਿਲਾਂ ਵੀ ਲੋਕ ਜਾਂਦੇ ਸੀਗੇ। ਜਿਵੇਂ ਆਪਾਂ ਗੱਲ ਕਰੀਏ, ਕੋਈ ਕਿੱਥੋਂ ਮਲੇਸ਼ੀਆ ਵਾਲਾ, ਕੋਈ ਕਿਤੋਂ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ ਨਾ। ਹੁਣ ਅਗਲਾ 20-30 ਲੱਖ ਰੁਪਏ ਲਾ ਕੇ ਗਿਆ, ਅਗਲਾ ਕਹਿੰਦਾ ਕਰਜ਼ਾਈ ਹੋ ਕੇ ਗਿਆ, ਨਹੀਂ ਬੰਦੇ ਪੈਸੇ ਕਮਾ ਕੇ ਲੋਕ ਵਾਪਸ ਆਉਣ ਨੂੰ ਤਿਆਰ ਸੀ। ਹੁਣ ਪਤਾ ਜਿਹੜਾ 20 ਲੱਖ ਰੁਪਏ, 30 ਲੱਖ ਰੁਪਏ ਲਾ ਗਿਆ, ਫਿਰ ਉਹ ਉੱਥੇ ਦਾ ਹੀ ਹੋ ਕੇ ਰਹਿ ਗਿਆ। ਇਹ ਸਭ ਤੋਂ ਵੱਡੀ ਕਾਰਨ ਹੈ। ਮੈਂ ਕਹਿੰਦਾ ਵੀ ਇੰਨਾ ਪੈਸਾ ਨਾ ਲਓ, ਲਿਮਟਿਡ ਕੋਈ ਤਰੀਕਾ ਹੋਣਾ ਚਾਹੀਦਾ ਵੀਜ਼ਾ ਲਵਾਉਣ ਦਾ, ਏਜੰਟ ਦਾ ਤਰੀਕਾ ਸਹੀ ਹੋਣਾ ਚਾਹੀਦਾ। ਉਹ ਤਾਂ ਫਿਰ ਉਹ ਲੋਕ ਫਿਰ ਲੋਕ ਜਿਹੜਾ ਠੱਗੀ ਦੇ ਸ਼ਿਕਾਰ ਤੋਂ ਬਚ ਸਕਣ।
ਮਾਫੀਆ ਦਾ ਨਾਮ ਤੁਸੀਂ ਦੇ ਰਹੇ ਹੋ, ਜਿਹੜੇ ਇਮੀਗ੍ਰੇਸ਼ਨ ਦੇ ਨਾਂ ਤੇ ਠੱਗੀਆਂ ਮਾਰਦੇ ਨੇ, ਤੁਸੀਂ ਕਹਿੰਦੇ ਹੋ ਕਿ ਮਾਫੀਆ ਮਾਫੀਆ ਦੇ ਨਾਲ ਅਜੋਕੇ ਦੌਰ ਦੀ ਜਿਹੜੀ ਅੱਜ ਦੀ ਪੁਲਿਸ, ਅੱਜ ਦੀ ਪੋਲਿਟਿਕਸ ਨੂੰ ਕਿੱਥੇ ਵੇਖਦੇ ਹੋ?
ਹਾਂਜੀ ਹਾਂਜੀ, ਜਿਹੜੀ ਤੁਸੀਂ ਮਾਫੀਆ, ਹੁਣ ਮੈਂ ਤੁਹਾਨੂੰ ਉਦਾਹਰਨਾਂ ਕਈ ਦਿੱਤੀਆਂ ਕਿ ਜੇ ਇੱਕ ਬੰਦੇ ਦੇ ਪਹਿਲਾਂ 50 ਪਰਚੇ ਹੋਏ ਹੋਣ, ਪ੍ਰਸ਼ਾਸਨ ਉਹਨੂੰ, ਸਰਕਾਰ ਉਹਨੂੰ ਅੰਦਰ ਨਾ ਕਰੇ, ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਆ? ਉਹ ਬੈਠਾ ਲੋਕਾਂ ਨਾਲ ਠੱਗੀਆਂ ਮਾਰੀ ਜਾਂਦਾ। ਹਰ ਇੱਕ ਏਜੰਟ ਦੇ ਉੱਪਰ ਪੰਜ ਪੰਜ ਕਈਆਂ ਉੱਪਰ ਪਰਚੇ ਨੇਗੇ। ਹੁਣ ਜਿਹੜੇ ਨੂੰ ਫੜ ਕੇ ਅੰਦਰ ਨਹੀਂ ਦੇ ਰਹੀ ਜਾਂ ਉਹ ਤੋਂ ਪੈਸੇ ਨਹੀਂ ਰਿਕਵਰ ਕਰਾ ਰਹੀ, ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਇਹ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਮੈਨੂੰ ਇਹ ਦੱਸੋ, ਲੋਕਾਂ ਦੇ ਪੈਸੇ ਵਾਪਸ ਨਹੀਂ ਹੋ ਰਹੇ, ਉਲਟਾ ਲੋਕਾਂ ਦੇ ਕਈਆਂ ਦੇ ਪੈਸੇ ਪਰਚੇ ਕਰੇ ਪਏ ਨੇਗੇ। ਇਹ ਜਿਹੜੇ ਸਾਰੇ ਲੀਡਰਾਂ ਨੇ ਬੰਦੇ ਪੈਦਾ ਕੀਤੇ ਹੋਏ ਨੇਗੇ, ਇਹ ਪੰਜਾਬ ਦੀ ਬਹੁਤ ਵੱਡੀ, ਪੱਤਰਕਾਰ ਸਾਥੀਓ, ਬਹੁਤ ਵੱਡੀ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ। ਤੁਸੀਂ ਅੱਜ ਇਸ ਆਵਾਜ਼ ਨੂੰ ਬੁਲੰਦ ਕਰ ਰਹੇ ਹੋ, ਤੁਹਾਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਂ ਲਿਖਿਆ ਜਾਣਾ। ਅੱਜ ਤੁਸੀਂ ਜਿਹੜੇ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹ ਕੇ ਸਾਡੇ ਪੱਤਰਕਾਰ ਬਣੇ ਹੋ, ਅੱਜ ਉਹ ਸਾਰੇ ਕਾਲਜਾਂ ਨੂੰ ਜਿੰਦੇ ਲੱਗ ਗਏ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਕੋਈ ਮਾਸਟਰ ਪੈਦਾ ਹੋਵੇ, ਨਾ ਕੋਈ ਪੁਲਿਸ ਅਧਿਕਾਰੀ ਪੈਦਾ ਹੋਵੇ, ਆਈਏਐਸ ਜਾਂ ਪੀਸੀਐਸ ਜਾਂ ਯੂਪੀਐਸ ਤਾਂ ਬਾਹਲੀ ਦੂਰ ਦੀ ਗੱਲ ਹੈ, ਕਿਉਂਕਿ ਹਰੇਕ ਬੰਦਾ ਇਹਨਾਂ ਨੇ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਨੇ ਕਿ ਹਰੇਕ ਬੰਦਾ ਕਹਿੰਦਾ ਵੀ ਜਾ ਕੇ ਸਾਰੇ ਸੁਪਨੇ ਬਾਹਰ ਹੀ ਪੂਰੇ ਹੋਣਗੇ। ਕੀ ਇੱਥੇ ਪਹਿਲਾਂ ਸੁਪਨੇ ਪੂਰੇ ਹੋਏ ਨਹੀਂ? ਕੀ ਤੁਸੀਂ ਪਹਿਲਾਂ ਆਪਾਂ ਇੱਥੇ ਮੁਲਾਜ਼ਮ ਬੈਠੇ ਨਹੀਂ ਹੈਗੇ? ਇਹ ਪੰਜਾਬ ਦੀ ਵੱਡੀ ਬਰਬਾਦੀ ਦਾ ਕਾਰਨ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਇਹਨਾਂ ਅਸਾਮੀਆਂ ਦੇ ਉੱਪਰ ਵੀ ਜਿਹੜੇ ਸਾਰੇ ਫਿਰ ਹੋਰ ਆ ਕੇ ਪ੍ਰਵਾਸੀ ਕਾਬਜ ਹੋਣਗੇ। ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਕਿਉਂ ਹੋਇਆ, ਹੋਰਾਂ ਸਟੇਟਾਂ ਦੇ ਵਿੱਚ ਕਿਉਂ ਨਹੀਂ ਪੈਦਾ ਹੋਇਆ? ਕਿਉਂਕਿ ਪੰਜਾਬ ਦੇ ਖੁਦ ਲੀਡਰਾਂ ਨੇ ਪੈਦਾ ਕੀਤਾ ਮਾਫੀਆ। ਗੁਜਰਾਤ ਤੋਂ ਚੱਲਿਆ ਹੋਇਆ ਮਾਫੀਆ ਅੱਜ ਇਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਫੈਲਿਆ।
ਇਹ ਵੱਡਾ ਜਿਹੜਾ ਕਾਰਨ ਹੈ, ਕਿਉਂਕਿ ਜੇ ਇਹਨਾਂ ਲੀਡਰਾਂ ਨੇ ਇਹਨਾਂ ਨੂੰ ਸ਼ਹਿ ਨਾ ਦਿੱਤੀ ਹੁੰਦੀ, ਨਾ ਥਾਣਿਆਂ ਦੇ ਵਿੱਚ ਫੋਨ ਕੀਤੇ ਹੁੰਦੇ ਨਾ ਮਗਰ, ਤਾਂ ਇਹ ਕੰਮ ਹੋਣਾ ਹੀ ਨਹੀਂ ਸੀਗਾ। ਕਿਉਂਕਿ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਸ ਸਮੇਂ ਇਹ ਮਾਫੀਆ ਹੈ ਜਾਂ ਨਸ਼ਾ ਮਾਫੀਆ ਹੈ। ਇਹ ਤੋਂ ਜਿੰਨੇ ਮਰਜ਼ੀ ਪੈਸੇ ਕਮਾ ਲਓ, ਕਿਉਂਕਿ ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਦੇ ਵਿੱਚ ਬਰਬਾਦ ਹੋਈ ਜਾਂਦੀ ਹੈ ਜਾਂ ਫਿਰ ਬਾਹਰ ਜਾਣਾ ਚਾਹੁੰਦੀ ਹੈ। ਅੱਜ ਸਾਰੇ ਪੰਜਾਬ ਦੇ ਗਰਾਊਂਡ ਖਾਲੀ ਹੋ ਗਏ, ਜਿੰਮਾਂ ਖਾਲੀ ਹੋ ਗਈਆਂ, ਸਾਰਾ ਕੁਝ ਪੰਜਾਬ ਦਾ ਤਾਂ ਖਾਲੀ ਹੋ ਗਿਆ।
ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਕਿ ਡਿਪੋਰਟ ਹੋ ਜਿਹੜੇ ਆ ਕੇ ਨੌਜਵਾਨ ਆਏ ਨੇ, ਉਹਨਾਂ ਨੂੰ ਰੁਜ਼ਗਾਰ ਸ਼ੁਰੂ ਕਰਨ ਦੇ ਲਈ ਮਾਲੀ ਸਹਾਇਤਾ ਦਿੱਤੀ ਜਾਊ। ਇਹਦਾ ਇੱਕ ਦੂਜਾ ਪੱਖ ਇਹ ਵੀ ਆ ਕਿ ਬਜਾਏ ਇਸ ਦੇ ਕਿ ਵਿਦਇਨ ਟਾਈਮ ਏਜੰਟਾਂ ਦੇ ਖਿਲਾਫ ਕਾਰਵਾਈ ਕਰਕੇ ਇਹਨੂੰ ਮਾਫੀਆ ਨੂੰ ਖਤਮ ਕੀਤਾ ਜਾਵੇ, ਇਹ ਇੱਕ ਧਿਆਨ ਭਟਕਾਉਣ ਵਾਲੀ ਗੱਲ ਨਹੀਂ ਹੈ?
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੂੰ, ਰੁਜ਼ਗਾਰ ਛੱਡ, ਤੂੰ ਏਜੰਟਾਂ ਤੋਂ ਪੈਸੇ ਹੀ ਵਾਪਸ ਕਰਵਾ ਦੇ।
ਇੰਨੀ ਜਨਤਾ ਕੀ ਇਹਨਾਂ ਤੋਂ ਪੈਸੇ ਵਾਪਸ ਹੋ ਜਾਣ।
ਜਿਹੜੇ ਜਿਹੜੇ ਹਾਂ, ਆਪ ਹੀ ਕੰਮ ਖੋਲ ਲੈਣਗੇ। ਕਿਉਂ ਬਾਈ, ਦੱਸੋ, ਬੋਲੋ।
ਉਹੀ ਗੱਲ ਹੈ, ਇੰਨੀ ਦੁਨੀਆ ਬੈਠੀ ਹੈ, ਆਪ ਹੀ ਖੋਲ ਜਾਣਾ ਸੀ,
ਇੱਕ ਨਾ ਇੱਕ ਮੈਂ ਥੋੜਾ ਜਿਹਾ ਇੱਕ
ਹਾਂ
ਸਾਨੂੰ ਪੈਸੇ ਵਾਪਸ ਕਰ ਦਿਓ।
ਕੈਨੇਡਾ 200 200 ਕਾਲਜ ਯੂਨੀਵਰਸਿਟੀ ਕੈਨੇਡਾ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਹੈ ਕਿੱਥੇ ਨੇ।
ਹਾਂ
ਕੈਨੇਡਾ ਤੋਂ ਜਿਹੜਾ ਧਰਨਾ ਕੀ ਲੱਗਿਆ ਨਾ, ਆਪਣੇ ਵੀਰ ਜੀ ਨੇ ਤੇਰਾ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉੱਥੇ ਧਰਨਾ ਕਿੱਦਾਂ ਲੱਗਿਆ। ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ, ਉਹ ਜਾ ਕੇ ਚਲੇ ਜਾਂਦੇ ਨੇ ਉੱਥੇ ਕੈਨੇਡਾ। ਠੀਕ ਹੈ ਜੀ, ਮੈਂ ਉਹ ਜਗ੍ਹਾ ਤੇ ਜਾ ਕੇ ਆਇਆ, ਵਿਜ਼ਿਟ ਕਰਕੇ ਮੈਂ ਤਿੰਨ ਵਾਰ ਕੈਨੇਡਾ ਜਾ ਕੇ ਆਇਆ। ਮੇਰੇ ਮਾਪੇ ਸਾਰੇ ਬਾਹਰ ਕੈਨੇਡਾ ਰਹਿੰਦੇ ਆ। ਅੱਛਾ, ਮੈਂ ਇੱਕ ਗੱਲ ਉਹ ਮੈਂ ਕਿਹਾ ਵੀ ਤੁਸੀਂ, ਉਹ ਕਹਿੰਦੇ ਜੀ ਇੱਕ ਜਿਵੇਂ ਆ ਗਰਾਜ ਆ, ਇਹਦੇ ਬਾਹਰ ਇੱਕ ਬੋਰਡ ਲਾਤਾ ਹੈ ਜੀ, ਇਹ ਆ ਕੈਂਪਸ ਆ, ਆਹ ਇਹਦਾ ਯੂਨੀਵਰਸਿਟੀ ਕੈਂਪਸ ਆਪ ਦੇ ਕੋਲੋਂ ਹੀ।
ਹਾਂ, ਉਹ ਆਪ ਦੇ ਕੋਲੋਂ ਮੈਂ ਦੱਸਦਾ, ਆਪ ਦੇ ਕੋਲੋਂ ਕਾਲਜ ਉਹਨਾਂ ਨੇ ਤਿਆਰ ਕਰੇ ਹੋਏ ਨੇਗੇ।
ਠੀਕ ਹੈ ਜੀ। ਹਾਂ, ਥੱਲੇ ਲੁਧਿਆਣੇ ਦਾ ਗੁਰਪ੍ਰੀਤ, ਬਹੁਤ ਵੱਡੇ ਵੱਡੇ ਨਾਮ ਨੇ ਲੁਧਿਆਣੇ ਦੇ ਯੂਨੀਵਰਸਿਟੀ, ਉਹ ਆਪਣੇ ਦਫ਼ਤਰ ਵੀ ਨੇ ਕਾਹਨੂੰ ਆਪਾਂ, ਠੀਕ ਹੈ ਜੀ, ਬਹੁਤ ਹੀ ਕੁਛ ਨੇ।
ਹਾਂ ਹਾਂਜੀ, ਹੁਣ ਜਿਹੜੀ
ਇਹਦੇ ਜਿਹੜੀ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਇਹ ਕੀਤਾ ਸੀਗਾ ਕਿ ਇੱਕ ਲੜਾਈ ਤਾਂ ਆਪਾਂ ਲੜ ਰਹੇ ਹਾਂ ਵੀ
ਇੱਕ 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 ਹਾਂਜੀ
ਹਾਂਜੀ ਹਾਂਜੀ।
ਜਿਹੜੇ ਏਜੰਟਾਂ ਦੇ ਠੱਗੇ ਗਏ ਲੋਕ ਬਚਣ ਕਿਵੇਂ, ਇਹਦੇ ਲਈ ਵੀ ਤੇ ਇੱਕ ਅਵੇਅਰਨੈਸ ਇਸ ਤਰ੍ਹਾਂ ਦੀ ਮੁਹਿੰਮ ਖੜੀ ਕਰਨ ਦੀ ਲੋੜ ਹੈ ਨਾ।
ਬਚਨ
ਲੋਕਾਂ ਨੂੰ ਕਿਵੇਂ ਸਮਝਾਈਏ ਅਸੀਂ? ਰੌਲਾ ਤਾਂ ਇਹ ਹੈ ਨਾ, ਜਦੋਂ ਆਪਣੇ ਆਪ ਜਾ ਕੇ ਆਪਦਾ ਗਲ ਫਸਾਉਂਦੇ ਨੇ, ਉਹਦੇ ਵਿੱਚ ਦੇ ਰਹੇ ਨੇ ਕਸਾਈ ਦੇ ਜਾ ਕੇ ਬਾਹਰ ਚ, ਉਹਨਾਂ ਨੂੰ ਕਿਵੇਂ ਰੋਕਿਆ ਜਾਵੇ?
ਮੈਂ ਉਹ ਜਵਾਬ ਦਿੰਦਾ।
ਵੱਡੀ ਤਾਂ ਗੱਲ ਹੁਣ ਆਹ ਵੀ ਹੈ ਨਾ, ਕੱਲਾ ਅਸੀਂ ਸਰਕਾਰਾਂ ਨਾਲ ਲੜ ਕੇ ਠੀਕ ਹੈ ਅਸੀਂ ਉਹਨਾਂ ਦੇ ਪੈਸਿਆਂ ਲਈ ਲੜ ਰਹੇ ਹਾਂ, ਪਰ ਉਹਨਾਂ ਨੂੰ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਕਿਵੇਂ ਰੋਕਦੇ ਆ?
ਹਾਂ ਹਾਂ
ਜਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹ ਯੂਥ ਨੂੰ ਅਸੀਂ ਇੱਥੇ ਕਿਵੇਂ ਰੋਕ ਲਈਏ, ਉਹਦੇ ਲਈ ਅਸੀਂ ਮਤਲਬ ਪਾਰਟੀਆਂ ਵੋਟਾਂ ਲੈਣ ਲਈ ਜਾਂ ਕੋਈ ਹੋਰ ਕੰਮਾਂ ਲਈ ਤਾਂ ਬਹੁਤ ਸਾਰੀਆਂ ਮੁਹਿੰਮਾਂ ਚੱਲਦੀਆਂ ਨੇ, ਜਿਹੜੀ ਅਸਲ ਮੁਹਿੰਮ ਇਹ ਚਲਾਉਣ ਵਾਲੀ ਆ ਨਸ਼ੇ ਦੀ ਜਾਂ ਆਹ ਪ੍ਰਵਾਸ ਨੂੰ ਰੋਕਣ ਵਾਲੀ ਜਾਂ ਲੋਕਾਂ ਨੂੰ ਠੱਗੀ ਤੋਂ ਬਚਾਉਣ ਦੀ, ਉਹ ਕਿਵੇਂ ਸ਼ੁਰੂ ਹੋਵੇ, ਲੋਕਾਂ ਤੱਕ ਪਹੁੰਚਿਆ ਕਿਵੇਂ ਜਾਵੇ, ਮਸਲਾ ਇਹ ਵੀ ਬਹੁਤ ਵੱਡਾ ਨਾ।
ਬਿਲਕੁਲ, ਮੈਂ ਦੱਸਦਾ। ਹਾਂਜੀ ਹਾਂਜੀ ਹਾਂਜੀ, ਜਿਹੜਾ ਤੁਸੀਂ ਇਹ ਗੱਲ ਕਹੀ ਆ, ਇਸ ਤੇ ਮੈਂ ਇੱਕ